ਮਜੀਠੀਆ ਦੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਮੁਸ਼ਕਿਲਾਂ। ਅਮਰਪਾਲ ਬੋਨੀ ਨੇ ਮਜੀਠੀਆ ਕੇਸ ਦੇ ਵਿੱਚ ਦਰਜ ਕਰਵਾਏ ਨੇ ਬਿਆਨ। ਸੋ ਬੋਨੀ ਨੇ ਵਿਜੀਲੈਂਸ ਨੂੰ ਦਰਜ ਕਰਵਾਏ ਨੇ ਆਪਣੇ ਬਿਆਨ। ਦੋ ਹਜ਼ਾਰ ਸੋਲਾਂ ਦੇ ਵਿੱਚ ਸੀਐਮ ਪ੍ਰਕਾਸ਼ ਸਿੰਘ ਬਾਦਲ ਨੂੰ ਲਿਖੀ ਸੀ ਚਿੱਠੀ। ਸੋ ਡਰੱਗ ਧੰਦੇ ਦੇ ਮੁੱਖ ਦੋਸ਼ੀ ਸੱਤਾ ਤੇ ਪਿੰਦੀ ਮਜੀਠੀਆ ਦੇ ਜਿਗਰੀ ਯਾਰ ਨੇ। ਸੋ ਡਰੱਗ ਦੇ ਮੁੱਦੇ ਤੇ ਪਾਰਟੀਆਂ ਦੇ ਆਗੂ ਸੇਕ ਰਹੇ ਨੇ ਸਿਆਸੀ ਰੋਟੀਆਂ। ਸੋ ਮਜੀਠੀਆ ਦੀਆਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਮੁਸ਼ਕਿਲਾਂ, ਜਿੱਥੇ ਕਿ ਦੋ ਹਜ਼ਾਰ ਸੋਲਾਂ ਵਿੱਚ ਸੀਐਮ ਪ੍ਰਕਾਸ਼ ਸਿੰਘ ਬਾਦਲ ਨੂੰ ਚਿੱਠੀ ਵੀ ਲਿਖੀ ਗਈ ਸੀ। ਸੋ ਅਠਾਰਾਂ ਦੇ ਵਿੱਚ ਜਿੱਥੇ ਕਿ ਬੋਨੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਵਿਜੀਲੈਂਸ ਨੂੰ ਆਪਣੇ ਬਿਆਨ ਨੇ ਦਰਜ ਕਰਵਾਏ ਨੇ।
ਉੱਥੇ ਇਹੋ ਹੀ ਬੇਨਤੀ ਕੀਤੀ ਕਿ ਜਿਹੜਾ ਜਿਹੜਾ ਮੈਂ ਵੀਹ ਸੌ ਪੰਦਰਾਂ ਸੋਲਾਂ ਚ ਸਾਹਿਬ ਪ੍ਰਕਾਸ਼ ਸਿੰਘ ਬਾਦਲ ਸਾਡੇ ਮੁੱਖ ਮੰਤਰੀ ਸਨ, ਜਿਹੜੇ ਮੈਂ ਡੀਓ ਲੈਟਰ ਦੇ ਆਪਣੇ ਉਹਨਾਂ ਨੂੰ ਦੇ ਕੇ ਆਇਆ ਹਾਂ, ਮੈਂ ਅੱਜ ਵੀ ਉਹਨਾਂ ਬਿਆਨਾਂ ਤੇ ਕਾਇਮ ਆ। ਜਿੱਥੇ ਵੀ ਪੰਜਾਬ ਪੰਜਾਬੀਅਤ ਦੀ ਦਰਦ, ਜਿੱਥੇ ਵੀ ਦਰਦ ਆ, ਜਿੱਥੇ ਵੀ ਇਹ ਨਸ਼ਿਆਂ ਪ੍ਰਤੀ ਦਰਦ ਜਾਂ ਕੋਈ ਕਿਸੇ ਤਰ੍ਹਾਂ ਦਾ ਵੀ ਲਾਅਲੈਸਨੈਸ ਗੱਲ ਆ, ਡਟ ਕੇ ਅਸੀਂ ਉੱਥੇ ਖਲੋਤੇ।
ਜਿਹੜੀ ਲੈਟਰ ਲਿਖੀ ਸੀ, ਕਿਸ ਕਿਸ ਚੀਜ਼ ਦਾ ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਸੀ?
ਮੈਂ ਲੈਟਰ 'ਚ ਜੋ shiromani akali dal ਦੇ ਪੰਥ ਨਾਲ ਜੋ ਧੱਕਾ ਹੋ ਰਿਹਾ ਹੈ, ਜੋ ਡਿਕਟੇਟਰਸ਼ਿਪ ਜੋ ਇੱਥੇ ਡਿਕਟੇਟਰਸ਼ਿਪ ਚੱਲ ਰਹੀ ਸੀ, ਉਹਦੇ ਸਬੰਧ 'ਚ ਮੈਂ ਜੋ ਕੁਛ ਬਿੱਟੂ ਔਲਖ ਨਾਲ ਵਾਪਰਿਆ, ਜੋ ਸਾਡੇ ਨਾਲ ਬੀਤੀਆਂ, ਉਹ ਸਭ ਕੁਝ ਉਹ 'ਚ ਲਿਖ ਕੇ ਭੇਜਿਆ ਸੀ ਕਿ ਕੌਣ ਕਰਾ ਰਿਹਾ, ਕਿਵੇਂ ਹੋ ਰਿਹਾ, ਕਿਸ ਤਰ੍ਹਾਂ ਹੋ ਰਿਹਾ, ਇਹਦਾ ਜ਼ਿੰਮੇਵਾਰ ਕੌਣ ਹੈ। ਤੇ ਸਰਦਾਰ ਬਾਦਲ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਘਬਰਾਓ ਨਾ ਕਾਕਾ, ਅਸੀਂ ਇਹ ਇਹ ਤੁਹਾਡਾ ਇਹ ਇਮਾਨਦਾਰੀ ਨਾਲ ਸਾਰਾ ਸੱਚਾਈ ਸਾਹਮਣੇ ਲਿਆਵਾਂਗੇ।
ਕਾਰਵਾਈ ਕੀਤੀ ਅਕਾਲੀ ਦਲ?
ਕੋਈ ਨੇ ਕੋਈ ਨਹੀਂ, ਸਾਰਿਆਂ ਨੇ ਗੋਂਗਲੂਆਂ ਦੀ ਮਿੱਟੀ ਝਾੜੀ। ਕੋਈ ਵੀ ਆਇਆ, ਕੋਈ ਸਰਕਾਰ ਆਈ ਹੈ, ਸਰਕਾਰਾਂ ਦੋ ਤਿੰਨ ਬਦਲ ਗਈਆਂ, ਭਾਵੇਂ ਬੇਅਦਬੀ ਦਾ ਮੁੱਦਾ, ਭਾਵੇਂ ਨਸ਼ਿਆਂ ਦਾ ਮੁੱਦਾ, ਇਹ ਤੇ ਇਹਨਾਂ ਨੇ ਨਸ਼ਿਆਂ ਨਸ਼ਿਆਂ ਦੇ ਇਹਨਾਂ ਨੂੰ ਗੋਂਗਲੂਆਂ ਦੀ ਮਿੱਟੀ ਝਾੜੀ ਆ। ਉਹ ਕਹਿੰਦੇ ਕਹਾਵਤ ਜਿਹੜੀ ਹੱਥ ਦੇ ਦੰਦ ਖਾਣ ਨੂੰ ਹੋਰ ਤੇ ਵਿਖਾਉਣ ਨੂੰ ਹੋਰ, ਇਹ ਹਾਲਤ ਆ, ਇਹ ਕਹਾਵਤ ਇਹਨੇ ਢੁੱਕਦੀਆਂ ਸਾਰਿਆਂ ਦੇ। ਸੱਤਾ ਪਿੰਦੀ ਜੀ, ਮੈਂ ਤੇ ਉਹ ਡੀਓ ਲੈਟਰ ਵਿੱਚ ਲਿਖਿਆ ਪਿਆ, ਉਹ ਸੱਤਾ ਪਿੰਦੀ ਲਾਡੀ ਹੋਣੀ, ਇਹ ਸਾਰੇ ਸਾਨੂੰ Bikram Majithia ਨੇ ਆਪਣੇ ਇੱਥੇ ਤਰਤਾਲੀ ਗ੍ਰੀਨ ਐਵਨਿਊ ਰੈਜ਼ੀਡੈਂਸ ਮਿਲਾਏ ਸੀ। ਇਹ ਕਹਿ ਕੇ ਮਿਲਾਏ ਕਿ ਮੇਰੇ ਜਿਗਰੀ ਯਾਰ ਨੇ, ਔਖੇ ਵੇਲੇ ਅਸੀਂ ਇਹਨਾਂ ਕੋਲ ਗਏ ਹਾਂ। ਜਦੋਂ ਸਰ ਬਾਦਲ ਸਾਰੇ ਪਰਿਵਾਰ ਤੇ ਵਿਜੀਲੈਂਸ ਦੇ ਕੈਪਟਨ ਸਾਹਿਬ ਨੇ ਕੇਸ ਕੀਤੇ ਸੀ ਕਿ ਮੈਂ ਉਹਨਾਂ ਕੋਲ ਰਿਹਾ, ਇਹ ਸਾਡਾ ਜਿਗਰੀ ਯਾਰ ਮੇਰੇ ਕੋਲ ਰਹਿਣਗੇ। ਮੈਂ ਕਹਿੰਦਾ ਤੁਸੀਂ ਮੈਨੂੰ ਸਵਾਲ ਜਵਾਬ ਕਰਨ ਤੋਂ ਪਹਿਲਾਂ ਜਿਹੜਾ ਮੈਂ ਡੀਓ ਲੈਟਰ ਦਿੱਤਾ ਨਾ, ਢਾਈ ਪੇਜ ਨੇ ਉਹ, ਤੇ ਢਾਈ ਪੇਜ ਤੁਸੀਂ ਵਿਖਾ ਦਿਓ, ਉਹ 'ਚ ਹਰ ਸਵਾਲ ਦਾ ਹਰ ਦਾ ਜਵਾਬ ਉਹਦੇ ਵਿੱਚ ਸਭ ਕੁਝ ਲਿਖਿਆ। ਇਹ ਉਹਨੂੰ ਤਹਿਕੀਕਤ ਤੇ ਏਜੰਸੀ ਸੇ ਕਰਾਉਣਾ ਸੀ, ਸਾਡੇ ਸਾਡੇ ਬਾਦਲ ਸਾਹਿਬ ਹੀ ਏਜੰਸੀ ਨੇ ਪੁਲਿਸ ਨੇ ਕਰਨਾ ਸੀ, ਫਿਰ ਕੈਪਟਨ ਸਾਹਿਬ ਹੀ, ਹੁਣ ਇਹ ਤੇ ਸਭ ਰਲੇ ਪਏ ਆ। ਇਹਦੇ ਆਟੇ ਲੂਣ ਦਾ ਲੂਣ ਹੀ ਗੁੰਨੀ ਜਾਂਦੇ ਪਏ ਆਟੇ।